ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਬਖਤਗੜ੍ਹ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਸੂਣ ਵਾਲੀ ਗਾਂ ਵਿਕਾਊ ਆ ਜੀ, ਘਰੇਲੂ ਆ, ਜ਼ਿਮੀਂਦਾਰ ਭਰਾ। ਠੀਕ ਹੈ ਜੀ, ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ?
ਜਗਸੀਰ ਸਿੰਘ ਜੀ।
ਪਿੰਡ?
ਬਖਤਗੜ੍ਹ ਜੀ।
ਜ਼ਿਲ੍ਹਾ?
ਬਰਨਾਲਾ।
ਹਾਂਜੀ, ਵੈੜ ਦੀ ਜਾਣਕਾਰੀ ਦਿਓ ਜੀ।
ਵੈੜ ਆਪਣੀ ਤੀਜੇ ਸੂਏ ਸੂਣਾ ਜੀ।
ਹਾਂਜੀ। ਕਿੰਨੇ ਦਿਨ ਬਾਕੀ ਆ?
ਤੇ ਬਹੁਤ ਵਧੀਆ 10-11 ਦਿਨਾਂ ਲਊਗੀ ਇਹ।
ਪਿਛਲੇ ਸੂਏ ਦੁੱਧ ਬਾਈ ਕਿੰਨਾ ਦਿੱਤਾ ਜੀ?
ਇਹਨੇ ਦਿੱਤਾ ਜੀ 15-16 ਕਿਲੋ ਦੁੱਧ ਦਿੱਤਾ।
ਘਰ ਦੀ ਬੱਸੀ ਬਾਈ ਆਪਣੀ?
ਘਰ ਦੀ ਵੱਛੀ ਪਾਲੀ ਵੀ ਆਪਣੀ ਆਪਦੀ।
ਠੀਕ ਹੈ ਜੀ, ਪਿਛਲੇ ਸਾਲ 15-16 ਲੀਟਰ।
ਹਾਂ।
ਤੇ ਦਿਨ ਬਾਈ ਕਿੰਨੇ ਬਾਕੀ ਆ?
ਬਸ 9-10 ਦਿਨ ਲੈ ਜੂ, 10 ਦਿਨ ਵੱਧ ਵੀ ਲੈ ਜੂ ਬਸ।
ਠੀਕ ਹੈ ਜੀ, ਵੀ ਇੱਕ ਅੱਧਾ ਦਿਨ ਵੱਧ ਵੀ ਲੈ ਸਕਦੀ ਆ।
ਹਾਂ, ਵੱਧ ਵੀ ਲੈ ਸਕਦੀ ਹੈ।
ਠੀਕ ਹੈ ਜੀ, ਤੋਰ ਦੋ ਭਰਾ। ਲਓ ਜੀ, ਦੇਖ ਸਕਦੇ ਹੋ ਕੱਦ ਬੈੱਡ ਸੁੱਖ ਨਾਲ ਸੋਹਣਾ। ਪਿਛਲੇ ਸੂਏ 14-15 ਲੀਟਰ ਬਾਈ ਦੁੱਧ ਦੱਸ ਰਿਹਾ। ਠੀਕ ਹੈ ਜੀ, ਤੇ ਲਓ ਜੀ ਬਾਈ ਜੀ ਰੇਟ ਇਹਦਾ ਜਾਇਜ਼ ਆ?
ਰੇਟ ਆਪਾਂ ਫੋਨ ਤੇ ਕਰਾਂਗੇ ਜੀ।
ਫੋਨ ਤੇ ਕਰੋਗੇ?
ਹਾਂਜੀ।
ਠੀਕ ਹੈ ਜੀ, ਜਾਇਜ਼ ਹੀ ਹੋਊਗਾ ਜੀ।
ਹਾਂਜੀ, ਜਾਇਜ਼ ਹੀ ਕਰਾਂ।
ਠੀਕ ਹੈ ਜੀ, ਤੋਰ ਦੋ। ਲਓ ਜੀ, ਕੱਦ ਕਾਠ ਸੁੱਖ ਨਾਲ ਸੋਹਣਾ ਕਰਮਾਂ ਵਾਲੀ ਦਾ। ਲਓ ਜੀ, ਲਿਓ ਭਰਾ ਮੋੜ ਲਿਓ। ਲਓ ਜੀ, ਤੋਰਾ ਤਾਰਾ ਤੁਹਾਡੇ ਸਾਹਮਣੇ ਆ। ਲਓ ਜੀ, ਫੇਸ ਚੈੱਕ ਕਰ ਸਕਦੇ ਹੋ, ਛੋਟਾ ਕੰਨ ਆ। ਲਓ ਜੀ, ਲਓ ਜੀ, ਰੰਗ ਪ੍ਰਿੰਟ ਬਹੁਤ ਸੋਹਣਾ। ਠੀਕ ਹੈ ਜੀ, ਲਓ ਜੀ, ਢਿੱਲਾਂ ਢੁੱਲਾਂ ਬਹੁਤ ਜ਼ਿਆਦਾ ਪਈਆਂ ਹਲੇ ਕਰਮਾਂ ਵਾਲੀ ਦੇ, ਦਿਨ ਵੀ ਪਏ ਆ ਹਲੇ। ਲਓ ਜੀ, ਥਣ ਥੁਣ ਵੀ ਲੰਮਾ ਸੋਹਣਾ ਲੱਗਾ ਵੀ ਥਣ। ਲਓ ਜੀ, ਚੈੱਕ ਕਰ ਸਕਦੇ ਭਰਾ। ਠੀਕ ਹੈ ਜੀ, ਜ਼ਿਮੀਂਦਾਰ ਭਰਾ, ਘਰ ਖੇਤਾਂ 'ਚ। ਠੀਕ ਹੈ ਜੀ, ਚੀਮੇ ਵਾਲੀ ਸੜਕ ਤੇ ਬਾਈ ਦਾ ਘਰ ਆ ਖੇਤਾਂ 'ਚ।
ਚੀਮਾ
ਠੀਕ ਹੈ ਨਾ, ਪਿੰਡ ਬਖਤਗੜ੍ਹ।
ਬਖਤਗੜ੍ਹ ਤੋਂ ਚੀਮੇ ਨੂੰ ਆਉਂਦੀ ਹੈ ਜਿਹੜੀ ਸੜਕ, ਉਹ ਤੇ ਘਰ ਆਪਣਾ।
ਹਾਂਜੀ ਹਾਂਜੀ, ਠੀਕ ਹੈ ਜੀ, ਬਾਈ ਦਾ ਨੰਬਰ ਲਿਖਾਂਗੇ ਸਕਰੀਨ ਉੱਪਰ ਭਰਾ। ਠੀਕ ਹੈ ਜੀ, ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਮਿਲਦੇ ਆ ਕਿਸੇ ਨਵੀਂ ਵੀਡੀਓ 'ਚ। Okay bye.